ਕਈ ਵਾਰ ਕੁਝ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਕਿ ਕਿਸੇ ਰੱਬੀ ਰੂਹ ਦੇ ਕੀਤੇ ਹੋਏ ਕਾਰਜ ਕੁਰਬਾਨੀ ਬਣ ਜਾਂਦੇ ਆ ਤੇ ਕਿਸੇ ਦੇ ਕੀਤੇ ਹੋਏ ਕਾਰੇ ਉਸ ਦਾ ਅੰਤ। ਇਤਿਹਾਸ ਇਹਨਾਂ ਹੀ ਘਟਨਾਵਾਂ ਤੋਂ ਬਣਦਾ ਹੈ ਤੇ ਜਦੋਂ ਗੱਲ ਸਿੱਖ ਇਤਿਹਾਸ ਦੀ ਆਉਂਦੀ ਹੈ ਤਾਂ ਇਸ ਇਤਿਹਾਸ ਵਿੱਚ ਉਹ ਕੁਝ ਹੋਇਆ ਹੈ ਜੋ ਹੁਣ ਤੱਕ ਦੇ ਮਨੁੱਖੀ ਇਤਿਹਾਸ ਵਿੱਚ ਨਾ ਕਿਸੇ ਨੇ ਸੁਣਿਆ ਸੀ ਤੇ ਨਾ ਹੀ ਦੇਖਿਆ ਸੀ। ਅੱਜ ਆਪਾਂ ਇਸ ਵੀਡੀਓ ਰਾਹੀਂ ਉਹਨਾਂ ਦੋ ਸਿੱਖ ਬੀਬੀਆਂ ਦੀ ਗੱਲ ਕਰਾਂਗੇ ਜਿਨ੍ਹਾਂ ਨੇ ਮੁਗਲ ਹਕੂਮਤ ਦੇ ਸਮੇਂ ਆਪਣੇ ਪੁੱਤਰਾਂ ਦੇ ਟੋਟੇ ਗਲਾਂ ਵਿੱਚ ਪਵਾਉਣ ਵਾਲੀਆਂ ਬੀਬੀਆਂ ਤੋਂ ਸੇਧ ਲੈਂਦੇ ਹੋਏ ਪੁਲਿਸ ਦਾ ਤਸ਼ੱਦਦ ਆਪਣੇ ਪਿੰਡੇ ਤੇ ਹੰਢਾਇਆ ਤੇ ਵਾਹਿਗੁਰੂ ਦੇ ਭਾਣੇ 'ਚ ਰਹਿੰਦੇ ਹੋਏ ਕੁਰਬਾਨੀ ਕੀਤੀ, ਤੇ ਜਿਸ ਕੁਰਬਾਨੀ ਤੋਂ ਅੱਜ ਦੀਆਂ ਸਿੱਖ ਬੀਬੀਆਂ ਨੂੰ ਸੇਧ ਲੈਣ ਦੀ ਲੋੜ ਹੈ। ਬਟਾਲੇ ਦਾ ਐਸਐਸਪੀ ਗੋਬਿੰਦ ਰਾਮ, ਜਿਹੜਾ ਕਹਿੰਦਾ ਹੁੰਦਾ ਸੀ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਭੁੱਲ ਜਾਓਗੇ, ਮੈਨੂੰ ਗੋਬਿੰਦ ਰਾਮ ਨੂੰ ਯਾਦ ਰੱਖੋਗੇ। ਉਸ ਦੇ ਜ਼ੁਲਮ ਦੀ ਹੱਦ ਉਦੋਂ ਹੋਈ ਜਦੋਂ ਉਹਨੇ ਦੋ ਸਿੱਖ ਬੀਬੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਤੇ ਅੰਨ੍ਹਾ ਤਸ਼ੱਦਦ ਕੀਤਾ। ਇਹ ਦੋ ਸਿੱਖ ਬੀਬੀਆਂ ਸਨ, ਪਹਿਲੀ ਬੀਬੀ ਗੁਰਦੇਵ ਕੌਰ, ਜੋ ਕਿ ਸ਼ਹੀਦ ਭਾਈ ਕੁਲਵੰਤ ਸਿੰਘ ਬੱਬਰ, ਜੋ ਕਿ ਬੱਬਰ ਖਾਲਸਾ ਜਥੇਬੰਦੀ ਵਿੱਚ ਕੈਸ਼ੀਅਰ ਦੇ ਨਾਮ ਨਾਲ ਮਸ਼ਹੂਰ ਸਨ, ਉਹਨਾਂ ਦੀ ਸਿੰਘਣੀ ਸੀ, ਤੇ ਦੂਜੀ ਸੀ ਬੀਬੀ ਗੁਰਮੀਤ ਕੌਰ, ਜੋ ਕਿ ਬੱਬਰ ਖਾਲਸਾ ਦੇ ਇੱਕ ਹੋਰ ਸਿੰਘ ਭਾਈ ਮਹਿਲ ਸਿੰਘ ਦੀ ਸਿੰਘਣੀ ਸੀ। ਇਹਨਾਂ ਦੋਵਾਂ ਬੀਬੀਆਂ ਨੂੰ ਐਸਐਸਪੀ ਗੋਬਿੰਦ ਰਾਮ ਨੇ ਇੱਕੀ ਅਗਸਤ ਉੱਨੀ ਸੌ ਉਣਾਨਵੇਂ ਨੂੰ ਗ੍ਰਿਫਤਾਰ ਕੀਤਾ। ਇਹ ਤੇ ਇਤਿਹਾਸ ਦੱਸਣਯੋਗ ਹੈ ਕਿ ਇੱਕੀ ਅਗਸਤ ਉੱਨੀ ਸੌ ਉਣਾਨਵੇਂ ਨੂੰ ਦੋਵੇਂ ਮਾਤਾਵਾਂ ਦੀ ਗ੍ਰਿਫਤਾਰੀ ਤੋਂ ਪਹਿਲਾਂ ਦਸ ਦਿਨ ਪਹਿਲਾਂ ਗਿਆਰਾਂ ਅਗਸਤ ਉੱਨੀ ਸੌ ਉਣਾਨਵੇਂ ਨੂੰ ਮਾਤਾ ਗੁਰਦੇਵ ਕੌਰ ਦੇ ਘਰੇ ਅੰਮ੍ਰਿਤਸਰ ਵਿੱਚ ਐਸਐਸਪੀ ਗੋਬਿੰਦ ਰਾਮ ਵੱਲੋਂ ਭੇਜੀ ਗਈ ਧਾੜਵੀ ਪੁਲਿਸ ਨੇ ਦੁਪਹਿਰੇ ਚਿੱਟੇ ਦਿਨ ਛਾਪਾ ਮਾਰਿਆ ਤੇ ਘਰ ਦੇ ਜਬਰੀ ਜਿੰਦੇ ਤਾਲੇ ਤੋੜੇ ਤੇ ਘਰ ਦੀ ਭੰਨ ਤੋੜ ਕੀਤੀ ਗਈ। ਕਿਉਂਕਿ ਪਰਿਵਾਰ ਘਰ ਵਿੱਚ ਮੌਜੂਦ ਨਹੀਂ ਸੀ, ਇਸ ਕਰਕੇ ਪੁਲਿਸ ਨੂੰ ਘਰ ਵਿੱਚ ਨੁਕਸਾਨ ਕਰਨਾ ਹੋਰ ਆਸਾਨ ਹੋ ਗਿਆ। ਘਰ ਵਿੱਚ ਸਾਰੇ ਕੱਪੜੇ ਵਿਹੜੇ 'ਚ ਖਿਲਾਰ ਕੇ ਅੱਗ ਲਾ ਦਿੱਤੀ ਤੇ ਪੁਲਿਸ ਵਾਲੇ ਕੁਝ ਸਮਾਨ ਨਾਲ ਲੈ ਗਏ ਤੇ ਗਲੀ ਵਿੱਚ ਕਹਿ ਕੇ ਗਏ ਕਿ ਜੇ ਕਿਸੇ ਨੇ ਇਸ ਸੰਬੰਧੀ ਆਪਣੀ ਜ਼ੁਬਾਨ ਖੋਲ੍ਹੀ ਤਾਂ ਤੁਹਾਡਾ ਬਹੁਤ ਬੁਰਾ ਹਾਲ ਕੀਤਾ ਜਾਏਗਾ। ਇੱਕੀ ਅਗਸਤ ਉੱਨੀ ਸੌ ਉਣਾਨਵੇਂ ਦਿਨ ਸੋਮਵਾਰ ਸੀ ਤੇ ਸਮਾਂ ਤਿੰਨ ਤੋਂ ਸਾਢੇ ਤਿੰਨ ਦੇ ਵਿਚਕਾਰ ਖਾਲਸਾ ਕਾਲਜ ਅੰਮ੍ਰਿਤਸਰ ਦੇ ਨੇੜਿਓਂ ਦੋਵਾਂ ਬੀਬੀਆਂ ਨੂੰ ਗ੍ਰਿਫਤਾਰ ਕਰਨ ਲਈ ਬਟਾਲਾ ਦੇ ਐਸਐਸਪੀ ਗੋਬਿੰਦ ਰਾਮ ਨੇ ਆਪਣੇ ਪੁਲਿਸ ਮੁਲਾਜ਼ਮਾਂ ਨਾਲ ਭਰੀ ਇੱਕ ਕਾਲੇ ਸ਼ੀਸ਼ਿਆਂ ਵਾਲੀ ਵੈਨ ਭੇਜੀ, ਜਿਸ ਦੇ ਵਿੱਚ ਇੱਕ ਮੁਲਾਜ਼ਮ ਨੇ ਵਰਦੀ ਪਾਈ ਸੀ ਤੇ ਬਾਕੀ ਸਾਰੇ ਸਿਵਲ ਸਨ। ਗ੍ਰਿਫਤਾਰੀ ਵੇਲੇ ਜਦੋਂ ਲੋਕਾਂ ਦਾ ਰੌਲਾ ਪੈ ਗਿਆ ਤਾਂ ਮਾਤਾ ਜੀ ਹੋਰਾਂ ਨੇ ਜਾਣ ਤੋਂ ਇਨਕਾਰ ਕਰਦਿਆਂ ਪੁੱਛਿਆ ਕਿ ਤੁਸੀਂ ਕੌਣ ਹੋ ਤੇ ਜ਼ਬਰੀ ਸਾਨੂੰ ਕਿੱਥੇ ਲਿਜਾ ਰਹੇ ਹੋ? ਤਾਂ ਵਰਦੀ ਵਾਲੇ ਨੇ ਆਪਣਾ I card ਪਛਾਣ ਪੱਤਰ ਦਿਖਾਇਆ, ਜਿਸ ਤੇ ਲਖਵਿੰਦਰ ਸਿੰਘ ਲੱਖਾ ਲਿਖਿਆ ਹੋਇਆ ਸੀ, ਜੋ ਕਿ ਬਟਾਲੇ ਪੁਲਿਸ ਦਾ ਮੁਲਾਜ਼ਮ ਸੀ। ਉਹਨੇ ਕਿਹਾ ਕਿ ਅਸੀਂ ਸਦਰ ਥਾਣੇ ਬਟਾਲੇ ਤੋਂ ਆਏ ਹਾਂ ਤੇ ਤੁਹਾਨੂੰ ਸਾਡੇ ਨਾਲ ਚੱਲਣਾ ਪਵੇਗਾ। ਜਦੋਂ ਦੋਵਾਂ ਬੀਬੀਆਂ ਨੇ ਮਨ੍ਹਾ ਕੀਤਾ ਤਾਂ ਪੁਲਿਸ ਮੁਲਾਜ਼ਮਾਂ ਨੇ ਜਬਰੀ ਉਹਨਾਂ ਨੂੰ ਕਾਲੇ ਸ਼ੀਸ਼ਿਆਂ ਵਾਲੀ ਵੈਨ ਵਿੱਚ ਧੱਕੇ ਨਾਲ ਬਿਠਾ ਕੇ ਬਟਾਲੇ ਵੱਲ ਤੁਰ ਪਏ। ਦਿਨ ਦਿਹਾੜੇ ਇਹ ਕੁਝ ਵਾਪਰ ਰਿਹਾ ਸੀ, ਪਰ ਕਿਸੇ ਨੇ ਵੀ ਅੱਗੇ ਵੱਧ ਕੇ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਤੁਸੀਂ ਇਹ ਧੱਕਾ ਕਿਉਂ ਕਰ ਰਹੇ ਹੋ, ਕਿਉਂਕਿ ਸਾਰੇ ਪੁਲਿਸ ਮੁਲਾਜ਼ਮਾਂ ਦੇ ਹੱਥਾਂ ਵਿੱਚ ਹਥਿਆਰ ਸਨ।
ਗੱਡੀ ਜਦੋਂ ਬਟਾਲੇ ਐਂਟਰ ਹੋਈ ਤਾਂ ਰਸਤੇ ਵਿੱਚ ਹੀ ਐਸਐਸਪੀ ਗੋਬਿੰਦ ਰਾਮ ਆਪਣੇ ਲਾਮ ਲਸ਼ਕਰ ਨਾਲ ਖੜਾ ਸੀ। ਸ਼ਾਇਦ ਉਹ ਬੀਬੀਆਂ ਦੇ ਆਉਣ ਦੀ ਵੇਟ ਕਰ ਰਿਹਾ ਸੀ। ਪੁਲਿਸ ਮੁਲਾਜ਼ਮਾਂ ਨੇ ਵੈਨ ਰੋਕੀ ਤੇ ਲਖਵਿੰਦਰ ਲੱਖਾ ਉਤਰ ਕੇ ਗੋਬਿੰਦ ਰਾਮ ਨਾਲ ਮੁਲਾਕਾਤ ਕਰਨ ਚਲਾ ਗਿਆ, ਜਿਸ ਤੋਂ ਤੁਰੰਤ ਬਾਅਦ ਦੋਵਾਂ ਬੀਬੀਆਂ ਨੂੰ ਸਿੱਧਾ ਬੀਕੋ ਸੈਂਟਰ ਲੈ ਗਏ। ਉਸ ਵਕਤ ਸ਼ਾਮ ਦੇ ਸੱਤ ਵੱਜ ਕੇ ਪੰਦਰਾਂ ਮਿੰਟ ਹੋਏ ਸੀ। ਥੋੜੇ ਸਮੇਂ ਵਿੱਚ ਐਸਐਸਪੀ ਗੋਬਿੰਦ ਰਾਮ ਉੱਥੇ ਪਹੁੰਚ ਗਿਆ ਤੇ ਉਹਨੇ ਆਉਂਦਿਆਂ ਹੀ ਦੋਹਾਂ ਸਿੱਖ ਬੀਬੀਆਂ ਤੇ ਤਸ਼ੱਦਦ ਕਰਨਾ ਸ਼ੁਰੂ ਕਰ ਦਿੱਤਾ, ਜੋ ਲਗਾਤਾਰ ਚੱਲਦਾ ਰਿਹਾ, ਪਰ ਉਹ ਜ਼ਾਲਮ ਬੀਬੀਆਂ ਤੋਂ ਈਨ ਨਾ ਮਨਾ ਸਕਿਆ। ਉਸ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਪ੍ਰੋਫੈਸਰ ਦਰਸ਼ਨ ਸਿੰਘ, ਜੋ ਕਿ ਕੀਰਤਨੀਏ ਸਨ। ਪੰਥਕ ਹਿੱਤਾਂ ਦੀ ਪਹਿਰੇਦਾਰੀ ਕਰਨ ਕਰਕੇ ਉਸ ਸਮੇਂ ਉਹਨਾਂ ਨੂੰ ਜਥੇਦਾਰ ਬਣਾਇਆ ਗਿਆ ਸੀ। ਉਸ ਸਮੇਂ ਖਾੜਕੂ ਜਥੇਬੰਦੀਆਂ ਦਾ ਪੰਜਾਬ ਵਿੱਚ ਪੂਰਾ ਜ਼ੋਰ ਸੀ। ਬੀਬੀ ਗੁਰਮੀਤ ਕੌਰ, ਬੀਬੀ ਗੁਰਦੇਵ ਕੌਰ ਦੋਵੇਂ ਖਾੜਕੂ ਸਿੰਘਾਂ ਦੀਆਂ ਸਿੰਘਣੀਆਂ ਸਨ। ਉਸ ਵਕਤ ਦੇ ਜਥੇਦਾਰ ਪ੍ਰੋਫੈਸਰ ਦਰਸ਼ਨ ਸਿੰਘ ਹੁਣਾਂ ਨੇ ਦੋਹਾਂ ਬੀਬੀਆਂ ਤੇ ਹੋਏ ਪੁਲਿਸੀਆ ਜ਼ੁਲਮ ਖਿਲਾਫ ਐਲਾਨ ਕੀਤਾ ਕਿ ਉਹ ਦੋਵਾਂ ਬੀਬੀਆਂ ਦੀ ਰਿਹਾਈ ਵਾਸਤੇ ਖੁਦ ਮੋਰਚਾ ਲਾਉਣਗੇ। ਸਭ ਤੋਂ ਪਹਿਲਾਂ ਉਹਨਾਂ ਬਟਾਲੇ ਥਾਣੇ ਦਾ ਘਿਰਾਓ ਕਰਨਾ ਸੀ, ਜਿੱਥੇ ਐਸਐਸਪੀ ਗੋਬਿੰਦ ਰਾਮ ਤਾਇਨਾਤ ਸੀ। ਮੋਰਚੇ ਦੀ ਅਗਵਾਈ ਜਥੇਦਾਰ ਕਰੇਗਾ। ਇਸ ਗੱਲ ਨੇ ਉਸ ਸਮੇਂ ਦੀ ਸਰਕਾਰ ਨੂੰ ਹੱਥਾਂ ਪੈਰਾਂ ਦੀ ਪਾ ਦਿੱਤੀ, ਪਰ ਪ੍ਰੋਫੈਸਰ ਦਰਸ਼ਨ ਸਿੰਘ ਨੇ ਦ੍ਰਿੜਤਾ ਨਾਲ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਬਟਾਲੇ ਥਾਣੇ ਦਾ ਘਿਰਾਓ ਕੀਤਾ ਤੇ ਨਾਲ ਹੀ ਐਲਾਨ ਕੀਤਾ ਕਿ ਇਹ ਤੋਂ ਚਾਰ ਦਿਨਾਂ ਬਾਅਦ ਪੰਜਾਬ ਦੇ ਗਵਰਨਰ ਹਾਊਸ ਦਾ ਵੀ ਘਿਰਾਓ ਕਰਾਂਗੇ। ਡਰੇ ਹੋਏ ਸਰਕਾਰੀ ਤੰਤਰ ਨੇ ਅੱਧੀ ਰਾਤ ਇੱਕ ਵਜੇ ਮੈਜਿਸਟ੍ਰੇਟ ਤੋਂ ਬੀਬੀ ਗੁਰਦੇਵ ਕੌਰ ਦੀ ਰਿਹਾਈ ਦੇ ਹੁਕਮ ਜਾਰੀ ਕਰਾਏ। ਅਖੰਡ ਕੀਰਤਨੀ ਜਥੇ ਦੇ ਭਾਈ ਜੋਗਿੰਦਰ ਸਿੰਘ ਤਲਵਾੜਾ ਅਤੇ ਹੋਰ ਪਤਵੰਤੇ ਸੱਜਣ ਉਹਨਾਂ ਨੂੰ ਲੈ ਕੇ ਅੰਮ੍ਰਿਤਸਰ ਆਏ ਤੇ ਜਲਦੀ ਹੀ ਸਰਕਾਰ ਨੇ ਬੀਬੀ ਗੁਰਮੀਤ ਕੌਰ ਨੂੰ ਵੀ ਰਿਹਾ ਕਰ ਦਿੱਤਾ। ਇਸ ਤਰ੍ਹਾਂ ਇਹ ਮੋਰਚਾ ਸਫਲ ਰਿਹਾ। ਇਸ ਗੋਬਿੰਦ ਰਾਮ ਨੇ ਐਸਐਸਪੀ ਹੁੰਦਿਆਂ ਬਹੁਤ ਜ਼ੁਲਮ ਕੀਤੇ। ਬਟਾਲੇ ਦੇ ਇਲਾਕੇ 'ਚ ਕਈ ਨੌਜਵਾਨ ਚੁੱਕ ਕੇ ਮਾਰ ਦਿੱਤੇ ਸੀ। ਅਖੀਰ ਭਾਈ ਜੁਗਰਾਜ ਸਿੰਘ ਤੂਫਾਨ ਤੇ ਉਹਦੇ ਸਾਥੀਆਂ ਨੇ ਗੋਬਿੰਦ ਰਾਮ ਨੂੰ ਪੀਏਪੀ ਜਲੰਧਰ ਵਿੱਚ ਉਸ ਦੇ ਦਫ਼ਤਰ ਵਿੱਚ ਬੰਬ ਨਾਲ ਉਡਾ ਦਿੱਤਾ ਸੀ। ਇੱਥੇ ਦੱਸ ਦਈਏ ਕਿ ਸ਼ਹੀਦ ਭਾਈ ਕੁਲਵੰਤ ਸਿੰਘ ਬੱਬਰ ਕੈਸ਼ੀਅਰ ਤੇ ਭਾਈ ਮਹਿਲ ਸਿੰਘ ਦੋਵੇਂ ਹੀ ਬੱਬਰ ਖਾਲਸਾ ਜਥੇਬੰਦੀ ਦੇ ਮੋਢੀਆਂ ਦੀ ਕਤਾਰ ਦੇ ਖਾੜਕੂ ਸਿੰਘ ਰਹੇ ਆ, ਜਿਸ ਕਰਕੇ ਐਸਐਸਪੀ ਗੋਬਿੰਦ ਰਾਮ ਵੱਲੋਂ ਇਹਨਾਂ ਦੀਆਂ ਸਿੰਘਣੀਆਂ ਤੇ ਇੰਨਾ ਤਸ਼ੱਦਦ ਕੀਤਾ ਗਿਆ। ਸੰਗਤ ਦੀ ਜਾਣਕਾਰੀ ਨੂੰ ਦੱਸ ਦਈਏ ਕਿ ਦੋਵਾਂ ਸਿੰਘਣੀਆਂ ਚੋਂ ਇੱਕ ਮਾਤਾ ਜੀ ਗੁਰਦੇਵ ਕੌਰ ਪਿਛਲੇ ਸਾਲ ਇੱਕੀ ਫਰਵਰੀ ਦੋ ਹਜ਼ਾਰ ਤੇਈ ਨੂੰ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸੀ। ਅਖੀਰ ਤੇ ਅਸੀਂ ਮਾਤਾ ਗੁਰਦੇਵ ਕੌਰ ਦੀ ਕੁਰਬਾਨੀ ਨੂੰ ਸਜਦਾ ਕਰਦੇ ਹੋਏ ਉਹਨਾਂ ਨੂੰ ਭਾਵ ਭਿੰਨੀ ਸ਼ਰਧਾਂਜਲੀ ਭੇਟ ਕਰਦੇ ਹਾਂ ਤੇ ਨਾਲ ਹੀ ਇਸ ਵੀਡੀਓ ਦੇ ਅਖੀਰ ਵਿੱਚ ਸੰਗਤ ਨੂੰ ਦੱਸ ਦਈਏ ਕਿ ਇਸ ਬਾਰੇ ਅਸੀਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਪਰ ਬੀਬੀ ਗੁਰਦੇਵ ਕੌਰ ਦੇ ਪਤੀ ਸ਼ਹੀਦ ਭਾਈ ਕੁਲਵੰਤ ਸਿੰਘ ਬੱਬਰ ਕੈਸ਼ੀਅਰ ਦੇ ਨਾਮ ਵਿੱਚ ਹੋਈ ਗਲਤੀ ਕਰਕੇ ਅਸੀਂ ਪਰਿਵਾਰ ਤੋਂ ਦੁਬਾਰਾ ਪੁਖਤਾ ਜਾਣਕਾਰੀ ਲੈ ਕੇ ਇਹ ਵੀਡੀਓ ਸੰਗਤਾਂ ਦੀ ਜਾਣਕਾਰੀ ਲਈ ਦੁਬਾਰਾ ਬਣਾ ਰਹੇ ਹਾਂ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਸ ਸਿੱਖ ਇਤਿਹਾਸ ਬਾਰੇ ਪਤਾ ਲੱਗ ਸਕੇ ਤੇ ਨਾਲ ਹੀ ਸਾਡੀਆਂ ਬੀਬੀਆਂ ਭੈਣਾਂ ਵੀ ਆਪਣੀਆਂ ਮਾਵਾਂ ਵੱਲੋਂ ਪਾਏ ਪੂਰਨਿਆਂ ਤੇ ਚੱਲਦੇ ਹੋਏ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਉਣ।